ਸਤਿ ਸ਼੍ਰੀ ਅਕਾਲ, Sab Rang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। Sab Rang TV ਦੇ CEO ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਪੰਜਾਬ ਦੇ ਅਹਿਮ ਮੁੱਦਿਆਂ ਤੇ ਡਾਕਟਰ ਸੁਰਿੰਦਰ ਸਿੰਘ ਗਿੱਲ, ਸੀਨੀਅਰ ਜਰਨਲਿਸਟ ਅਤੇ ਪੀਸ ਆਫ ਅੰਬੈਸਡਰ USA ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨ ਕਮੇਟੀ ਵੱਲੋਂ ਕੀਤੀ ਗਈ ਕਾਰਵਾਈ ਅਤੇ ਸਾਬਕਾ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਸੰਬੰਧੀ ਵਿਸ਼ੇਸ਼ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਹ ਸਾਰੀ ਗੱਲਬਾਤ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ, Sab Rang TV ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਪਹਿਲਾਂ ਦੀ ਤਰ੍ਹਾਂ ਅੱਜ ਵੀ ਅਸੀਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਔਰ ਕਈ ਮੁੱਦੇ ਨੇ ਜਿਹੜੇ ਵਿਚਾਰ ਅਧੀਨ ਨੇ ਪੰਜਾਬ ਦੀ ਰਾਜਨੀਤੀ 'ਚ। ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨ ਕਮੇਟੀ ਨੇ ਜੋ ਅੱਜ ਕਾਰਵਾਈ ਕੀਤੀ ਹੈ, ਜੋ ਅੱਜ ਡਿਸੀਜਨ ਲਿਆ, ਉਹਦੇ ਬਾਰੇ ਗੱਲ ਕਰਾਂਗੇ। ਦੂਸਰਾ ਮੁੱਦਾ, ਕੌਣ ਹੈ ਪ੍ਰਦੀਪ ਕਲੇਰ, ਇਹਦੇ ਬਾਰੇ ਵੀ ਗੱਲ ਕਰਾਂਗੇ। ਸਾਡੇ ਨਾਲ ਦੇ ਸੀਨੀਅਰ ਪੱਤਰਕਾਰ ਔਰ ਕਈ ਅਹੁਦਿਆਂ ਤੇ ਬਿਰਾਜਮਾਨ ਡਾਕਟਰ ਸੁਰਿੰਦਰ ਗਿੱਲ ਜੀ, Peace of Ambassador USA। Doctor Surinder Singh Gill ਜਿਹੜੇ ਆਪ ਹੀ ਖੁਦ ਪੱਤਰਕਾਰੀ 'ਚ ਕਾਫੀ ਡੂੰਘਾ ਵਿਚਾਰ ਰੱਖਦੇ ਨੇ ਔਰ ਟਾਈਮ ਟੂ ਟਾਈਮ ਇਹਨਾਂ ਨਾਲ ਅਸੀਂ ਰੂਬਰੂ ਹੁੰਦੇ ਰਹਿੰਦੇ ਹਾਂ ਔਰ ਤੁਹਾਡੇ ਨਾਲ ਇਹਨਾਂ ਦੀ ਸਿੱਧੀ ਗੱਲਬਾਤ ਵੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਜਿਵੇਂ ਅੱਜ ਤਾਜ਼ਾ ਖਬਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨ ਕਮੇਟੀ ਦੀ ਵੱਡੀ ਕਾਰਵਾਈ, ਜੋ ਕਿ ਪਹਿਲਾਂ ਸੋਚਿਆ ਜਾਂਦਾ ਸੀਗਾ, ਆਸ ਕੀਤੀ ਜਾਂਦੀ ਸੀ ਕਿ ਇਹ ਕਾਰਵਾਈ ਹੋਏਗੀ, ਲੇਕਿਨ ਥੋੜੀ ਕਾਰਵਾਈ ਲੇਟ ਹੋਈ ਹੈ, ਜਿਹਦੇ ਵਿੱਚ ਇਸ ਕਮੇਟੀ ਦੇ ਚੇਅਰਮੈਨ ਬਲਵਿੰਦਰ ਸਿੰਘ ਜੀ ਭੁੰਦੜ ਦੀ ਅਗਵਾਈ ਹੇਠ ਅੱਜ ਜੋ ਉਹਨਾਂ ਨੇ ਅਕਾਲੀ ਦਲ ਦੇ ਬਾਗੀ ਨੇਤਾ ਸੀਗੇ ਉਹਨਾਂ ਨੂੰ ਕੱਢਿਆ। ਖਾਸ ਨਾਂ ਜਿਹੜੇ ਨੇ ਗੁਰਪ੍ਰਤਾਪ ਸਿੰਘ ਜੀ ਵਡਾਲਾ, ਬੀਬੀ ਜਗੀਰ ਕੌਰ ਜੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਲੂਕਾ ਸਾਹਿਬ, ਸਰਜੀਤ ਸਿੰਘ ਜੀ ਰਖੜਾ ਤੇ ਚਰਨਜੀਤ ਸਿੰਘ ਜੀ ਬਰਾੜ, ਇਹਨਾਂ ਨੂੰ ਪਾਰਟੀ ਨੇ ਬਾਹਰ ਦਾ ਰਾਹ ਦਿਖਾ ਦਿੱਤਾ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਇਹ ਪਹਿਲਾਂ ਕਾਰਵਾਈ ਹੋਣੀ ਚਾਹੀਦੀ ਸੀ ਜਾਂ ਦੇਰ ਹੋਈ ਆ, ਜਾਂ ਇਹਨਾਂ ਨੇ ਜੋ ਕੁਝ ਪਾਰਟੀ ਨੂੰ ਡੈਮੇਜ ਕੀਤਾ ਉਹਦੀ ਸਜ਼ਾ?
ਸਭ ਤੋਂ ਪਹਿਲਾਂ ਮੈਂ Sab Rang TV ਦੇ ਸਰੋਤਿਆਂ ਨੂੰ ਡਾਕਟਰ ਗਿੱਲ ਦੀ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ ਆਦਾਬ। ਹੁੰਦਲ ਸਾਹਿਬ, ਤੁਸੀਂ ਅੱਜ ਬਹੁਤ ਹੀ ਵਧੀਆ ਮੁੱਦਾ ਲੈ ਕੇ ਆਏ ਹੋ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਪਾਰਟੀ ਹੈ ਔਰ ਇਹ ਪਾਰਟੀ ਬਾਦਲ ਸਾਹਿਬ ਨੇ ਬੜੀ ਮਿਹਨਤ ਨਾਲ, ਮਜ਼ਬੂਤੀ ਨਾਲ ਇਹਨੂੰ ਇਕੱਠਿਆਂ ਰੱਖਿਆ ਸੀ।
ਠੀਕ।
ਪਰ ਇਹ ਕੁਝ ਵਿਅਕਤੀ ਜਿਹੜੇ ਪੰਜਾਬ ਦੇ ਹਿੱਤਾਂ ਤੋਂ ਮੁਨਕਰ ਹੋ ਕੇ, ਔਰ ਮੈਂ ਤੇ ਕਹਾਂਗਾ ਕੇਂਦਰ ਦੀ ਸ਼ਹਿ 'ਤੇ ਜਾਂ ਕੁਝ ਐਸੀਆਂ ਏਜੰਸੀਆਂ ਦੀ ਸ਼ਹਿ ਉੱਤੇ ਅਕਾਲੀ ਦਲ ਨੂੰ ਪੰਜਾਬ 'ਚ ਕਮਜ਼ੋਰ ਕਰਨਾ ਚਾਹੁੰਦੇ ਹਨ।
ਹੂੰ ਹੂੰ
ਔਰ ਮੈਂ ਤੇ ਇਹ ਕਹਾਂਗਾ ਕਿ ਸੁਖਬੀਰ ਬਾਦਲ ਨੂੰ ਜਿਹੜਾ ਹੁਣ ਫੈਸਲਾ ਲਿਆ, ਬਹੁਤ ਚਿਰ ਪਹਿਲਾਂ ਲੈ ਲੈਣਾ ਚਾਹੀਦਾ ਸੀ।
ਠੀਕ ਹੈ,
ਈਵਨ ਇਲੈਕਸ਼ਨ ਤੋਂ ਪਹਿਲਾਂ ਵੀ ਜਿਹੜੀਆਂ ਬਾਗੀ ਸੁਰਾਂ ਉੱਠੀਆਂ ਸੀ, ਜਿਹਦੇ ਵਿੱਚ ਮਲੂਕਾ ਸਾਹਿਬ ਦੀ ਨੂੰਹ, ਉਹਨਾਂ ਦਾ ਬੇਟਾ ਜਦੋਂ ਬੀਜੇਪੀ 'ਚ ਚਲੇ ਗਏ ਸੀ, ਉਸੇ ਟਾਈਮ ਹੀ ਮਲੂਕਾ ਸਾਹਿਬ ਨੂੰ ਬਾਹਰ ਦਾ ਕਿਤੇ ਰਸਤਾ ਦਿਖਾ ਦਿੰਦੇ ਤੇ ਇਹ ਬਾਕੀ ਜਿਹੜੇ ਸੁਰਾਂ ਨਾਲ ਸੁਰ ਮਿਲਾਉਣ ਵਾਲੇ ਸੀ, ਇਹ ਅੱਗੇ ਨਹੀਂ ਸੀ ਆਉਣੇ।
ਬਿਲਕੁਲ ਸਹੀ ਗੱਲ ਹੈ।
ਲੇਕਿਨ ਦੇਰ ਆਏ ਦਰੁਸਤ ਆਏ। ਮੈਂ ਤੇ ਕਹਾਂਗਾ ਕਿ ਇਹ ਬਹੁਤ ਵਧੀਆ ਫੈਸਲਾ ਕੀਤਾ ਹੈ ਔਰ ਪੰਜਾਬ ਦੇ ਹਿੱਤਾਂ ਵਾਸਤੇ ਕੀਤਾ ਹੈ, ਕਿਉਂਕਿ ਇਹ ਜਿੰਨੇ ਵੀ ਨੇਤਾ ਹੈਗੇ ਆ, ਇਹਨਾਂ ਨੇ ਆਲਰੇਡੀ ਹੱਥ ਮਿਲਾਏ ਹੋਏ ਸੀ, ਜਿਵੇਂ ਕਿ ਰਖੜਾ ਸਾਹਿਬ ਹੈ,
ਹੂੰ ਹੂੰ ਇਹ ਜਿਵੇਂ ਤੁਸੀਂ ਇਹ ਕਹਿਣਾ ਚਾਹੁੰਦੇ ਕਿ ਬੀਜੇਪੀ ਨਾਲ ਇਹਨਾਂ ਦੇ ਹੱਥ ਪਹਿਲਾਂ ਮਿਲ ਚੁੱਕੇ ਸਨ।
ਮਿਲ ਚੁੱਕੇ ਸੀ, ਜਿਵੇਂ ਸੁਰਜੀਤ ਸਿੰਘ ਰਖੜਾ ਹੈ, ਇਹਨਾਂ ਦੇ ਜਿਹੜੇ ਇੱਥੇ ਅਮਰੀਕਾ 'ਚ ਬ੍ਰਦਰ ਹੈ, ਉਹਨਾਂ ਨੇ, ਧਾਲੀਵਾਲ ਸਾਹਿਬ, ਉਹਨਾਂ ਨੇ ਹੋਮ ਮਿਨਿਸਟਰ ਅਮਿਤ ਸ਼ਾਹ ਨਾਲ ਮੁਲਾਕਾਤ ਪਹਿਲਾਂ ਇਕੱਲਿਆਂ ਕੀਤੀ, ਫਿਰ ਇਹਨਾਂ ਤਿੰਨਾਂ ਭਰਾਵਾਂ ਨੇ ਕੀਤੀ।
ਹੂੰ ਹੂੰ ਹਾਂਜੀ, ਧਾਲੀਵਾਲ ਸਾਹਿਬ। ਹੂੰ ਹੂੰ
ਲੇਕਿਨ ਮੈਂ ਹੈਰਾਨ ਆ ਕਿ ਸੁਖਬੀਰ ਬਾਦਲ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਨੀ ਢਿੱਲ ਕਿਉਂ ਦਿੱਤੀ। ਇਹਨਾਂ ਨੂੰ ਵੀ ਉਦੋਂ ਹੀ ਕਿਤੇ ਰਗੜਾ ਲਾ ਦਿੰਦੇ ਤੇ ਇਹ ਗੱਲ ਸਾਹਮਣੇ ਨਹੀਂ ਆਉਣੀ।
ਗਿੱਲ ਸਾਹਿਬ, ਮੈਂ ਇੱਥੇ ਸੌਰੀ ਵੀ ਇਹ ਤਾਂ ਪਤਾ ਇਹ ਵੀ ਲੱਗਾ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜਿਹੜੇ ਰਖੜਾ ਸਾਹਿਬ ਦੇ ਭਰਾਤਾ ਨੇ, ਬ੍ਰਦਰ ਨੇ, ਉਹਨਾਂ ਨੇ ਅੰਮ੍ਰਿਤਸਰ ਜਿਹੜੇ ਕੈਂਡੀਡੇਟ ਸੀਗੇ ਬੀਜੇਪੀ ਦੇ ਤਰਨਜੀਤ ਸਿੰਘ ਸੰਧੂ ਨੂੰ ਵੀ ਫੰਡਿੰਗ ਕੀਤੀ ਹੈ ਜਾ ਕੇ।
ਬਿਲਕੁਲ ਸਹੀ ਗੱਲ ਹੈ, ਉਹਨਾਂ ਇਕੱਲਿਆਂ ਨੇ ਨਹੀਂ ਕੀਤੀ। ਈਵਨ ਜਿਹੜਾ ਅਕਾਲੀ ਦਲ ਬਾਹਰ ਬੈਠਾ ਹੈ, ਮੈਂ ਤੁਹਾਨੂੰ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ, ਇਹਦੇ ਵਿੱਚ ਰਖੜਾ ਸਾਹਿਬ ਦਾ ਕਾਫੀ ਹੱਥ ਹੈ, ਰਖੜਾ ਸਾਹਿਬ ਦੇ ਹੀ ਬੰਦੇ ਹੈ ਔਰ ਕੁਝ ਧਾਲੀਵਾਲ ਸਾਹਿਬ ਨਾਲ ਲਿੰਕਡ ਬੰਦੇ ਹੈ, ਔਰ ਉਹਨਾਂ ਨੇ ਬੀਜੇਪੀ ਨੂੰ ਖੁੱਲ੍ਹ ਕੇ ਸਪੋਰਟ ਕੀਤੀ ਹੈ, ਪੈਸਾ ਵੀ ਭੇਜਿਆ ਹੈ।
ਬਿਲਕੁਲ। ਹੂੰ ਹੂੰ
ਲੇਕਿਨ ਮੈਂ ਇਹ ਕਹਾਂਗਾ ਸੁਖਬੀਰ ਬਾਦਲ ਜਿਹੜੇ ਬੜੇ ਠੰਡੇ ਮਤੇ ਨਾਲ ਚੱਲ ਰਹੇ ਹੈ, ਕਿਉਂਕਿ ਜਿਹੜਾ ਉਹਨਾਂ ਨੇ ਫੈਸਲਾ ਲਿਆ ਹੈ ਪੰਜਾਬ, ਪੰਜਾਬੀ ਤੇ ਪੰਜਾਬ ਨੂੰ ਬਚਾਉਣ ਵਾਸਤੇ, ਉਹਨਾਂ ਹਿੱਤ ਨਹੀਂ ਵੇਚੇ।
ਹੂੰ ਹੂੰ
ਜੇ ਉਹ ਚਾਹੁੰਦੇ ਤੇ ਬੀਜੇਪੀ ਨਾਲ ਹੱਥ ਮਿਲਾ ਸਕਦੇ ਸੀ, ਲੇਕਿਨ ਉਹ ਇਹ ਨਹੀਂ ਚਾਹੁੰਦੇ ਕਿ ਸਿੱਖਾਂ ਨੂੰ ਜਿਹੜਾ ਹੈ ਉਹ ਬੀਜੇਪੀ ਕੋਲ ਵੇਚਿਆ ਜਾਵੇ, ਔਰ ਉਹ ਇਹ ਚਾਹੁੰਦੇ ਹੈ ਕਿ ਸਿੱਖ ਜਿਹੜੇ ਆ ਬਹੁਤ ਗਿਣਤੀ ਵਿੱਚ ਹੈ, ਇਹ ਆਪਣੀ ਰਾਖੀ ਖੁਦ ਕਰ ਸਕਦੇ ਆ, ਔਰ ਉਸ ਵਾਸਤੇ ਜਿਹੜੀ ਅਕਾਲੀ ਦਲ ਪਾਰਟੀ ਹੈ ਉਹ ਬੜੀ ਮਜ਼ਬੂਤ ਉੱਭਰ ਕੇ ਸਾਹਮਣੇ ਆਈ ਹੈ। ਔਰ ਮੈਂ ਤੇ ਕਹਾਂਗਾ ਇਹ ਸੁਖਬੀਰ ਬਾਦਲ ਦੇ ਹੱਥਾਂ ਵਿੱਚ ਹੀ ਸੁਰੱਖਿਅਤ ਹੈ। ਜਿਸ ਦਿਨ ਸੁਖਬੀਰ ਬਾਦਲ ਪਾਸੇ ਹੋਏ, ਇਹ ਖੇਰੂ ਖੇਰੂ ਪਾਰਟੀ ਹੋ ਜਾਏਗੀ ਔਰ ਇਹਦਾ ਲਾਹਾ ਜਿਹੜਾ ਹੈ ਉਹ ਸੈਂਟਰ ਗੌਰਮੈਂਟ ਲਵੇਗੀ। ਉਸ ਟਾਈਮ ਇਹ ਮਹਿਸੂਸ ਕਰਨਗੇ ਕਿ ਇਹ ਕੰਮ ਨਹੀਂ ਕਰਨਾ ਚਾਹੀਦਾ। ਮੈਂ ਤੇ ਇਹ ਕਹਾਂਗਾ ਕਿ ਸੁਖਬੀਰ ਬਾਦਲ ਨੂੰ ਕਿ ਉਹ ਮਜ਼ਬੂਤੀ ਨਾਲ ਫੈਸਲੇ ਲੈਣ ਔਰ ਜਿਹੜੇ ਕੰਮ ਕਰਨ ਵਾਲੇ ਆ ਉਹਨਾਂ ਨੂੰ ਅੱਗੇ ਲਿਆਉਣ, ਪਿੰਡਾਂ 'ਚ ਜਿਹੜੇ ਹੈ ਯੂਨਿਟ ਉਹਨਾਂ ਨੂੰ ਮਜ਼ਬੂਤ ਕਰਨ, ਔਰ ਜਿਹੜਾ ਵੀ ਕੋਈ ਬਾਗੀ ਸੁਰ ਵਾਲਾ ਹੈ ਉਹਨੂੰ ਤੁਰੰਤ ਖਾਰਜ ਕਰਨ। ਕਿਉਂਕਿ ਜਿਹੜੇ ਇਹ ਨੇਤਾ ਜਿੰਨੇ ਵੀ ਹੈਗੇ ਆ, ਚਾਹੇ ਤੁਸੀਂ ਚੰਦੂ ਮਾਜਰਾ ਲੈ ਲਓ, ਇਹਨੇ ਵੀ ਆਪਣੀ ਪਾਰਟੀ ਬਣਾਈ ਸੀ, ਟੌਹੜਾ ਸਾਹਿਬ ਨੇ ਇਹਨੇ ਮਰਜ ਕੀਤੀ, ਢੀਂਡਸਾ ਸਾਹਿਬ ਨੇ ਬਣਾਈ, ਮਰਜ ਕੀਤੀ।
ਜਿਵੇਂ ਬਿਲਕੁਲ
ਫਿਰ ਹਾਂ, ਇਹ ਹੁਣ ਬੀਬੀ ਜਗੀਰ ਕੌਰ ਨੂੰ ਤਾਂ ਸਿਰਫ ਇੱਕੋ ਹੀ ਲਾਲਚ ਹੈ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਮਿਲ ਜੇ, ਇਸ ਤੋਂ ਉੱਤੇ ਇਹਦੀ ਔਕਾਤ ਨਹੀਂ ਹੈਗੀ।
ਬੀਬੀ ਜਗੀਰ ਕੌਰ ਜੀ ਬਾਹਰ ਨਿਕਲੇ, ਯੂਨਾਈਟਿਡ ਅਕਾਲੀ ਦਲ ਚ ਗਏ। ਠੀਕ ਹੈ। ਹੂੰ ਹੂੰ
ਲੇਕਿਨ ਮੈਂ ਇਹ ਕਹਾਂਗਾ ਕਿ ਆਉਂਦੇ ਦਿਨਾਂ ਵਿੱਚ ਅਕਾਲੀ ਦਲ ਹੋਰ ਮਜ਼ਬੂਤੀ ਨਾਲ ਉੱਭਰ ਕੇ ਆਵੇਗਾ। ਔਰ ਮੈਂ ਤੇ ਸੁਖਬੀਰ ਬਾਦਲ ਨੂੰ Sab Rang TV ਦੇ ਮਾਧਿਅਮ ਨਾਲ ਇਹ ਕਹਾਂਗਾ ਕਿ ਇਹਨਾਂ ਨੂੰ ਬਾਹਰ ਜਾਂ ਜਿਹੜਾ ਪ੍ਰਵਾਸੀ ਅਕਾਲੀ ਦਲ ਆ ਉਹਦਾ ਪੁਨਰਗਠਨ ਵੀ ਤੁਰੰਤ ਕਰਨਾ ਚਾਹੀਦਾ। ਇਹ ਨਾ ਹੋਏ ਕਿ ਜਿਹੜੇ ਰੱਖੜਾ ਸਾਹਿਬ ਦੇ ਬੰਦੇ ਬਣਾਏ ਹੋਏ ਆ ਜਾਂ ਜਿਹੜੇ ਹੋਰ ਬਾਗੀ ਸੁਰਾਂ ਵਾਲੇ ਜਿਵੇਂ ਚੰਦੂ ਮਾਜਰਾ ਦੇ ਕੁਝ ਇੱਥੇ ਬੰਦੇ ਹੈਗੇ ਆ, ਉਹ ਵੀ ਇਹਨਾਂ ਦੇ ਮਗਰ ਹੀ ਕੋਈ ਇਹੋ ਜਿਹਾ ਫੈਸਲਾ ਜਾਂ ਇਹੋ ਜਿਹਾ ਬਿਆਨ ਨਾ ਦੇਣ।
ਹਾਂਜੀ,
ਇਹ ਤੁਰੰਤ ਭੰਗ ਕਰਕੇ ਨਵਾਂ ਜਿਹੜਾ ਹੈ ਅਕਾਲੀ ਦਲ ਬਾਹਰ ਵੀ ਸਿਰਜਣਾ ਜਿਹੜਾ ਉਹ ਸਮੇਂ ਦੀ ਲੋੜ ਹੈ।
ਅਸੀਂ ਇਹ ਗੱਲ ਕਹਿ ਸਕਦੇ ਹਾਂ ਜੀ, ਇਹ ਜਿਹੜਾ ਫੈਸਲਾ ਅੱਜ ਭੁੰਦੜ ਸਾਹਿਬ ਦੀ ਅਗਵਾਈ ਹੇਠ ਹੋਇਆ, ਇੱਕ ਦਲੇਰਾਨਾ ਜੁਰਤ ਵਾਲਾ ਫੈਸਲਾ ਆ, ਜਦੋਂ ਕਿ ਬਾਗੀ ਧੜਾ ਬਾਰ-ਬਾਰ ਇਹ ਟਿੱਪਣੀਆਂ ਵੀ ਕਰਦਾ ਆਇਆ ਕਿ ਜੇ ਤੁਸੀਂ ਸਾਨੂੰ ਕੱਢੋਗੇ ਅਸੀਂ ਤੁਹਾਨੂੰ ਕੱਢ ਦਿਆਂਗੇ, ਕਿਉਂਕਿ ਅਕਾਲੀ ਦਲ ਕੋਲ ਤੇ ਪਾਵਰ ਹੈਗੀ ਆ ਤੁਹਾਨੂੰ ਕੱਢਣ ਦੀ, ਤੁਹਾਡੇ ਕੋਲ ਕਿਹੜੀ ਪਾਵਰ ਆ ਵੀ ਤੁਸੀਂ ਇਹ ਗੱਲ ਕਹਿੰਦੇ ਰਹੇ ਹੋ। ਚਰਨਜੀਤ ਸਿੰਘ ਬਰਾੜ ਇਹ ਬਾਰ-ਬਾਰ ਇਹ ਗੱਲ ਕਰਦੇ ਆ ਔਰ ਸਭ ਤੋਂ ਜ਼ਿਆਦਾ ਬਗਾਵਤ ਦਾ ਝੰਡਾ ਜਿਹੜਾ ਆ ਇਹ ਚਰਨਜੀਤ ਬਰਾੜ ਨੇ ਹੀ ਚੁੱਕਿਆ ਸੀ। ਜਦੋਂ ਕਿ ਬਰਾੜ ਸਾਹਿਬ, ਇਹ ਤੁਹਾਨੂੰ ਵੀ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਰਾਜਪੁਰੇ ਤੋਂ ਟਿਕਟ ਵੀ ਦਿੱਤੀ ਸੀ ਔਰ ਤੁਹਾਡਾ ਉੱਥੇ ਵੀ ਬੁਰਾ ਹਾਲ ਹੋਇਆ ਸੀਗਾ, ਤੁਸੀਂ ਆਪ ਨਹੀਂ ਜਿੱਤ ਸਕੇ।
ਤੁਸੀਂ ਕਿਸੇ ਤੇ ਦੋਸ਼ ਲਾਉਣ ਲੱਗਿਆ, ਪਰ ਹਾਂ ਦੇਖਣ ਵਾਲੀ ਗੱਲ ਇਹ ਹੈ ਕਿ ਅਕਾਲੀ ਦਲ ਨੂੰ ਜਿੰਨਾ ਤੁਸੀਂ ਥੋੜ੍ਹੇ ਦਿਨਾਂ 'ਚ ਡੈਮੇਜ ਕੀਤਾ ਆ, ਇਹ ਕਾਰਵਾਈ ਪਹਿਲਾਂ ਤੋਂ ਹੀ ਬਾਦਲ ਅਕਾਲੀ ਦਲ ਨੂੰ ਕਰ ਲੈਣੀ ਚਾਹੀਦੀ ਸੀ, ਜਿਹੜੀ ਲੇਟ ਹੋਈ ਆ। ਔਰ ਜੇ ਅਸੀਂ ਦੇਖੀਏ ਬਾਹਰ ਮੀਡੀਆ ਦੇ ਹਿਸਾਬ ਨਾਲ ਦੇਖੀਏ, ਮੀਡੀਆ ਦੀ ਸੋਚ ਨਾਲ ਦੇਖੀਏ, ਜੇ ਇਹਦੀ ਗਿਣਤੀ ਮਿੱਤੀ ਕਰੀਏ ਤੇ ਜੋ ਤੁਸੀਂ ਅੱਜ ਕੀਤਾ ਆ ਕਾਫੀ ਦੇਰ ਪਹਿਲਾਂ ਹੋਣਾ ਚਾਹੀਦਾ ਸੀ।
ਹੁਣ ਦੱਸਾਂ, ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਇਕੱਲਾ ਬੀਜੇਪੀ ਨਾਲ ਨਹੀਂ ਜੁੜੇ ਹੋਏ, ਇਹ ਏਜੰਸੀਆਂ ਦੇ ਨਾਲ ਵੀ ਕੁਝ ਬਾਗੀ ਅਕਾਲੀ ਨੁਮਾਇੰਦੇ ਜੁੜੇ ਹੋਏ ਆ, ਜਿਹੜੇ ਕਿ ਉਹਨਾਂ ਨੂੰ ਸਮੇਂ-ਸਮੇਂ ਜਿਹੜਾ ਹੈ ਜਵਾਬ ਦੇ ਰਹੇ ਹੈ ਔਰ ਉਹਨਾਂ ਦੀ ਜਿਹੜੀ ਬੋਲੀ ਬੋਲ ਰਹੇ ਹੈ, ਜੋ ਕੁਝ ਉਹ ਲਿਖ ਕੇ ਦਿੰਦੇ ਹੈ ਉਹਦਾ ਬੋਲਬਾਲਾ ਕਰਦੇ ਹੈ।
ਠੀਕ ਹੈ, ਹੂੰ ਹੂੰ
ਤੇ ਉਹਦੇ ਵਿੱਚ ਮੈਂ ਜ਼ਿਕਰ ਕਰਨ ਤੋਂ ਸੰਗਾ ਨਹੀਂ, ਜਿਵੇਂ ਪਿੱਛੇ ਜੇ ਭਾਈ ਜਸਬੀਰ ਸਿੰਘ ਦਾ ਨਾਂ ਹੈ ਵੀ ਇਹਨੂੰ ਅਕਾਲੀ ਦਲ ਸਮਝਾਓ, ਇਹ ਤੇ ਗੌਰਮੈਂਟ ਲਿੰਕਡ ਬੰਦਾ ਹੈ।
ਅੱਛਾ ਜੀ, ਹੂੰ ਹੂੰ
ਔਰ ਮੈਂ ਤੇ ਇਹ ਕਹਾਂਗਾ ਕਿ ਗੌਰਮੈਂਟ ਇਹਨੂੰ ਯੂਜ਼ ਕਰ ਰਹੀ ਹੈ ਔਰ ਜਿਹੜੇ ਗੌਰਮੈਂਟ ਦੇ ਨਾਲ ਏਜੰਸੀਆਂ ਨਾਲ ਬੰਦੇ ਜੁੜੇ ਹੋਏ ਹੈ ਉਹ ਸਮੇਂ-ਸਮੇਂ ਉਹਨਾਂ ਨੂੰ ਵਰਤ ਰਹੇ ਹੈ। ਔਰ ਜੋ ਫੈਸਲਾ ਸੁਖਬੀਰ ਬਾਦਲ ਨੇ ਦੀ ਅਨੁਸ਼ਾਸਨਿਕ ਕਮੇਟੀ ਨੇ ਬਹੁਤ ਦਰੁਸਤ ਲਿਆ ਹੈ। ਇਹਦੇ ਨਤੀਜੇ ਆਉਣ ਦਿਨਾਂ 'ਚ ਤੁਹਾਨੂੰ ਹੋਰ ਸਾਰਥਕ ਔਰ ਬਿਹਤਰ ਨਜ਼ਰ ਆਉਣਗੇ ਔਰ ਤੁਸੀਂ ਦੇਖੋਗੇ ਕਿ ਅਕਾਲੀ ਦਲ ਬੜੀ ਮਜ਼ਬੂਤੀ ਨਾਲ ਅੱਗੇ ਵਧੇਗਾ। ਇਹ ਬੰਦੇ ਜਿਹੜੇ ਹੈ ਇਹ ਆਪਣੇ ਘਰਾਂ ਤੱਕ ਸੀਮਤ ਰਹਿ ਜਾਣਗੇ, ਨਾ ਇਹਨਾਂ ਦੇ ਕੋਈ ਪੱਲੇ ਹੈ ਕੁਛ, ਨਾ ਇਹ ਸਮਾਂ ਕੱਢ ਸਕਦੇ, ਨਾ ਇਹ ਪੈਸਾ ਲਾ ਸਕਦੇ ਹੈ। ਔਰ ਬਾਹਰ ਵੀ ਜਦੋਂ ਆਉਂਦੇ ਆ $500-500 ਦੇ ਪਿੱਛੇ ਲੇਦੜੀਆਂ ਕੱਢਦੇ, ਮੈਂ ਆਪ ਵੇਖਿਆ, ਮੈਂ ਨਾਂ ਨਹੀਂ ਕੋਟ ਕਰਨਾ ਚਾਹੁੰਦਾ, ਪਰ ਜੋ ਫੈਸਲਾ ਲਿਆ ਬੜਾ ਦਰੁਸਤ ਫੈਸਲਾ ਹੈ।
ਹੂੰ
ਅਸੀਂ ਬਾਹਰ ਬੈਠੇ ਪ੍ਰਵਾਸੀ ਜਿਹੜੇ ਆ ਸੁਖਬੀਰ ਬਾਦਲ ਦਾ ਧੰਨਵਾਦ ਵੀ ਕਰਦੇ ਆ, ਐਪਰੀਸ਼ੀਏਟ ਵੀ ਕਰਦੇ ਆ ਕਿ ਮਜ਼ਬੂਤੀ ਨਾਲ ਤੁਸੀਂ ਫੈਸਲੇ ਲਓ, ਅਸੀਂ ਤੁਹਾਡੇ ਨਾਲ ਹੈ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ ਜਿਹੜਾ ਕਿ ਇਹਦੇ ਵਿੱਚ ਜਿੰਨੇ ਬੰਦੇ ਕੱਢੇ ਗਏ ਨੇ ਇਹਦੇ ਵਿੱਚ ਕਾਫੀ ਹਲਕਾ ਇੰਚਾਰਜ ਸਨ। ਕੀ ਹੁਣ ਬਾਦਲ ਸਾਹਿਬ ਉਹਨਾਂ ਦੀ ਪੂਰਤੀ, ਉਹਨਾਂ ਦੀ ਜਗ੍ਹਾ ਨਵੇਂ ਹਲਕਾ ਇੰਚਾਰਜ ਕਦੋਂ ਤੱਕ ਲਾਉਣਗੇ, ਜਾਂ ਇਹ ਅਪੀਲ ਹੈ ਬਾਹਰ ਬੈਠਿਆਂ ਨੂੰ ਜਾਂ ਪੱਤਰਕਾਰ, ਜੇ ਤੁਸੀਂ ਸੀਨੀਅਰ ਪੱਤਰਕਾਰ ਵੀ ਹੋ, ਕਿ ਇਹ ਛੇਤੀ ਲਾ ਦੇਣੇ ਚਾਹੀਦੇ ਜਾਂ ਵੇਟ ਕਰਨਾ ਚਾਹੀਦਾ?
ਨਹੀਂ ਨਹੀਂ, ਇਹ ਤੁਰੰਤ ਲਾ ਦੇਣੇ ਚਾਹੀਦੇ ਆ, ਕਿਉਂਕਿ ਜਿੰਨੀ ਦੇਰ ਕਰੋਗੇ ਉਹਦਾ ਨੁਕਸਾਨ ਹੋਵੇਗਾ। ਔਰ ਮੈਂ ਤੇ ਇਸ Sab Rang TV ਮਾਧਿਅਮ ਰਾਹੀਂ ਕਹਾਂਗਾ ਕਿ ਸੁਖਬੀਰ ਬਾਦਲ ਤੁਰੰਤ ਜਿਹੜੇ ਹੈ ਇਹਨਾਂ ਦੀ ਪੂਰਤੀ ਕਰਨ ਔਰ ਨਵੇਂ ਹਲਕਾ ਇੰਚਾਰਜ ਲੈ ਕੇ ਉਹਨਾਂ ਨੂੰ ਸ਼ਾਬਾਸ਼ ਕਰਨ, ਰਾਦਰ ਜਿਹੜਾ ਹੈ ਜਾ ਕੇ ਤਾਜਪੋਸ਼ੀ ਕਰਕੇ ਆਉਣ, ਤਾਂ ਕਿ ਪਤਾ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੈ ਤੇ ਉਹ ਉਸੇ ਤਰ੍ਹਾਂ ਪੰਜਾਬ ਦੇ ਹਿੱਤਾਂ ਲਈ ਪਿੱਲਰ ਵਾਂਗ ਖੜ੍ਹਾ ਹੈ।
ਹੂੰ ਹੂੰ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਅਸੀਂ ਵੀ ਅਪੀਲ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿ ਜਿੱਥੇ ਜਿੱਥੇ ਵੀ ਅਕਾਲੀ ਦਲ ਦੇ ਹਲਕਾ ਇੰਚਾਰਜ ਇਸ ਵੇਲੇ ਕੱਢੇ ਗਏ ਨੇ ਜਾਂ ਛੱਡ ਕੇ ਚਲੇ ਗਏ ਨੇ, ਉਹਨਾਂ ਦੀ ਜਗ੍ਹਾ ਤੁਰੰਤ ਹਲਕਾ ਇੰਚਾਰਜ ਲਾਏ ਜਾਣ, ਕਿਉਂਕਿ ਵਰਕਰ ਜਿਹੜੇ ਆ ਉਹ ਨਿਰਾਸ਼ ਨਾ ਹੋਣ। ਜਿਵੇਂ ਕਿ ਬਾਦਲ ਸਾਹਿਬ, ਇਹ ਤੁਹਾਨੂੰ ਪਤਾ ਹੈ ਸਾਡੇ ਨਾਲੋਂ ਜ਼ਿਆਦਾ ਕਿ ਇਲੈਕਸ਼ਨਾਂ ਦੇ ਦੌਰਾਨ ਹੀ ਡੇਰਾ ਬਾਬਾ ਨਾਨਕ ਤੋਂ ਹਲਕਾ ਇੰਚਾਰਜ ਰਵੀ ਕਰਨ ਕਾਹਲੋਂ ਅਕਾਲੀ ਦਲ ਨੂੰ ਅਲਵਿਦਾ ਕਹਿ ਗਿਆ। ਉਹਦੀ ਜਗ੍ਹਾ ਦੇ ਉੱਤੇ ਇਮੀਡੀਏਟਲੀ ਹਲਕਾ ਇੰਚਾਰਜ ਲਾਉਣਾ ਚਾਹੀਦਾ ਸੀ, ਜਿਹੜਾ ਨਹੀਂ ਲਾਇਆ ਉਹਦਾ ਵਰਕਰਾਂ ਦੇ ਵਿੱਚ ਇੱਕ ਸ਼ੰਕਾ ਪੈਦਾ ਹੋ ਜਾਂਦੀ ਆ। ਔਰ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੀ ਛੇਤੀ ਹੋ ਸਕੇ ਇਹਨਾਂ ਦੀ ਜਗ੍ਹਾ ਤੇ ਨਵੇਂ ਹਲਕਾ ਇੰਚਾਰਜ ਲਾ ਕੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣ। ਬਾਕੀ ਡਾਕਟਰ ਸਾਹਿਬ, ਮੁੱਦਾ ਦੂਜਾ ਇਹ ਆ ਕਿ ਕੌਣ ਹੈ ਪ੍ਰਦੀਪ ਕਲੇਰ? ਮਾਨ ਸਰਕਾਰ ਸਜ਼ਾ ਦੇਣ ਦੀ ਬਜਾਏ ਇਸ ਪ੍ਰਦੀਪ ਕੁਮਾਰ ਨੂੰ ਵਾਅਦਾ ਮਾਫ ਗਵਾਹ ਬਣਾਇਆ ਇਹਨੂੰ। ਇਹ ਹੈ ਕੌਣ ਆ, ਕਦੋਂ ਉੱਠਿਆ ਤੇ ਕਦੋਂ ਨਹੀਂ ਉੱਠਿਆ? ਮੈਂ ਥੋੜ੍ਹਾ ਜਿਹਾ ਚਾਨਣਾ ਤੁਹਾਨੂੰ ਦੋਸਤੋ ਪਾ ਦੇਣਾ ਚਾਹੁੰਦਾ ਆ ਕਿ ਪ੍ਰਦੀਪ ਕੁਮਾਰ ਜਿਹੜਾ ਆ, ਇਸ ਨੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਕੀਤਾ ਸੀ ਜਾਂ ਕਰਵਾਇਆ ਸੀ। ਇਸ ਨੇ ਬਰਗਾੜੀ ਦੀਆਂ ਕੰਧਾਂ ਤੇ ਗੁਰੂ ਸਾਹਿਬ ਖਿਲਾਫ ਪੋਸਟਰ ਵੀ ਪਾਏ ਸਨ। ਇਸ ਨੇ ਬਰਗਾੜੀ ਦੀਆਂ ਗਲੀਆਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਅੰਗ ਵੀ ਖਿਲਾਰੇ ਸਨ। ਇਸ ਨੇ ਮਲਕੇ ਤੋਂ ਗੁਰੂ ਸਰ ਭਗਤਾ 'ਚ ਬੇਅਦਬੀ ਕਰਵਾਈ ਸੀ। ਅਕਾਲੀ ਦਲ ਵੱਲੋਂ ਬਣਾਈ ਗਈ ਸਿੱਟ ਰਣਧੀਰ ਸਿੰਘ ਖੱਟੜਾ ਸਾਹਿਬ ਦੀ ਇਸ ਨੂੰ ਲੱਭਿਆ ਸੀ ਔਰ ਕਾਫੀ ਦੇਰ ਇਹਨਾਂ ਨੂੰ ਸੰਘਰਸ਼ ਕਰਨਾ ਪਿਆ ਲੱਭਣ 'ਚ। 5 ਸਾਲ ਤੋਂ ਇਹ ਭਗੌੜਾ ਸੀ। 2024 'ਚ ਕੀਤਾ ਸੀ ਇਹਨੂੰ ਗ੍ਰਿਫਤਾਰ। 5 ਸਾਲ ਤੋਂ ਭਗੌੜਾ, 2024 'ਚ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਅੱਜ ਭਗਵੰਤ ਮਾਨ ਸਰਕਾਰ ਨੇ ਇਹਨੂੰ ਅਕਾਲੀ ਦਲ ਦੇ ਖਿਲਾਫ ਕਹਿ ਲਈਏ ਵਾਅਦਾ ਮਾਫ ਗਵਾਹ ਬਣਾ ਲਿਆ।
ਹੁੰਦਲ ਸਾਹਿਬ, ਐਕਚੁਅਲੀ ਬੇਅਦਬੀ ਦਾ ਜਿਹੜਾ ਚਿੱਠਾ ਹੈ ਉਹ ਤੇ ਸਾਰਿਆਂ ਦੇ ਸਾਹਮਣੇ ਆ ਗਿਆ ਕਿ ਸਿਰਸੇ ਸਾਹਿਬ ਦੇ ਇਸ਼ਾਰੇ ਤੇ ਹੋਇਆ।
ਹੂੰ ਹੂੰ
ਉਹਦੇ ਨਾਲ ਹੀ ਲਿੰਕ ਇਹ ਕਲੇਰ ਜਿਹੜਾ ਪ੍ਰਦੀਪ ਹੈਗਾ ਏ। ਔਰ ਹੁਣ ਇਲੈਕਸ਼ਨਾਂ ਤੁਹਾਨੂੰ ਪਤਾ ਫੇਰ ਵਿਧਾਨ ਸਭਾ ਦੀਆਂ ਆਉਣ ਵਾਲੀਆਂ।
ਵਿਧਾਨ ਸਭਾ ਦੀਆਂ ਆਉਣੀਆਂ, ਉਸ ਤੋਂ ਪਹਿਲਾਂ ਸ਼ਾਇਦ SGPC ਦੀਆਂ ਇਲੈਕਸ਼ਨ ਹੋਣ।
ਹਾਂ, ਔਰ ਮੌਜੂਦਾ ਸਰਕਾਰ ਇਹੋ ਜਿਹੇ ਹੱਥ ਕੰਡੇ ਵਰਤੇਗੀ ਜਿਹਦੇ ਨਾਲ ਅਕਾਲੀ ਦਲ ਨੂੰ ਬਦਨਾਮ ਕਰੇਗੀ, ਸੁਖਬੀਰ ਬਾਦਲ ਨੂੰ ਬਦਨਾਮ ਕਰੇਗੀ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈ ਕਿ ਇਹਨਾਂ ਨੂੰ ਢਾਹ ਲਾਈ ਜਾ ਸਕੇ। ਔਰ ਇਹਨਾਂ ਨੂੰ ਇੱਕ ਇਹ ਮੋਹਰਾ ਮਿਲ ਗਿਆ ਹੈ ਜਿਹਨੂੰ ਇਹ ਸਰਕਾਰੀ ਸਿਕਿਉਰਿਟੀ ਵੀ ਦੇਣਗੇ, ਔਰ ਇਹਨੂੰ ਵਾਅਦਾ ਮਾਫ ਗਵਾਹ ਵੀ ਬਣਾਉਣਗੇ ਤਾਂ ਕਿ ਹੱਥਕੰਡੇ ਵਰਤ ਕੇ SGPC ਵਿੱਚ ਘੁਸਪੈਠ ਕੀਤੀ ਜਾਵੇ ਔਰ ਆਉਣ ਵਾਲੀਆਂ ਇਲੈਕਸ਼ਨ ਨੂੰ ਪ੍ਰਭਾਵਿਤ ਕੀਤਾ ਜਾਵੇ।
ਕੀਤੀ ਜਾਏ। ਹੂੰ
ਇਸ ਕਰਕੇ ਇਹ ਪ੍ਰਦੀਪ ਕੁਮਾਰ ਨੂੰ ਵਰਤਿਆ ਜਾਵੇਗਾ। ਔਰ ਮੈਂ ਤੇ ਕਹਾਂਗਾ ਕਿ ਅਕਾਲੀ ਦਲ ਨੂੰ ਪਹਿਲਾਂ ਹੀ ਜਿਹੜਾ ਹੈ ਅਲਰਟ ਹੋ ਜਾਣਾ ਚਾਹੀਦਾ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਸਰਕਾਰ ਸ਼ਹਿ ਦੇ ਰਹੀ ਹੈ, ਇਹਨਾਂ ਨੂੰ ਨੱਥ ਪਾਈ ਜਾਵੇ। ਜਿੱਥੇ ਵੀ ਇਹ ਕੋਈ ਕਿਤੇ ਆਉਂਦਾ ਹੈ, ਇਹਨੂੰ ਉਸ ਇਲਾਕੇ 'ਚ ਵੜਨ ਨਾ ਦਿੱਤਾ ਜਾਵੇ।
ਹੂੰ
ਔਰ ਜਿਹੜੀ ਸਰਕਾਰ ਇਹਨੂੰ ਸਿਕਿਉਰਿਟੀ ਦੇ ਰਹੀ ਹੈ ਜਾਂ ਇਹਨੂੰ ਵਰਤ ਰਹੀ ਹੈ, ਉਹਨਾਂ ਦੇ ਖਿਲਾਫ ਵੀ ਮੁਜ਼ਾਹਰਾ ਕਰਨਾ ਬਣਦਾ ਹੈ, ਤਾਂ ਹੀ ਜਾ ਕੇ ਇਹ ਇਸ ਸਿਚੁਏਸ਼ਨ ਵਿੱਚੋਂ ਨਿਕਲ ਸਕਣਗੇ।
ਡਾਕਟਰ ਸਾਹਿਬ, ਤੁਹਾਨੂੰ ਯਾਦ ਹੋਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਤਮਾਮ ਲੀਡਰ ਔਰ ਉਸ ਟਾਈਮ ਪ੍ਰਧਾਨ, ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਵੀ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਤੇ ਬੇਨਤੀ ਕੀਤੀ ਸੀ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਨੇ ਕਰਵਾਈ ਤੇ ਜਿਨ੍ਹਾਂ ਨੇ ਇਸ ਬੇਅਦਬੀ ਤੇ ਰਾਜਨੀਤੀ ਕੀਤੀ, ਉਹਨਾਂ ਦਾ ਕੁਛ ਨਾ ਰਵੇ, ਪਰਮਾਤਮਾ ਉਹਨਾਂ ਨੂੰ ਸਜ਼ਾ ਦੇਵੇ। ਕੀ ਅੱਜ ਇਹ ਰਾਜਨੀਤੀ ਨਹੀਂ? ਜਿਹੜਾ ਬੰਦਾ ਭਗੌੜਾ ਤੇ 2024 ਚੋਂ ਗ੍ਰਿਫਤਾਰ ਕੀਤਾ ਗਿਆ ਔਰ ਉਹਦੇ ਤੇ ਇੰਨੀ ਐਲੀਗੇਸ਼ਨ ਲਾਏ ਗਏ ਨੇ ਔਰ ਖੱਟੜਾ ਦੀ ਸਿੱਟ ਨੇ ਉਹਨਾਂ ਨੂੰ ਫੜਿਆ ਵੀ, ਉਹਦੇ ਇਹ ਸਾਰੀ ਜਿੰਨੇ ਵੀ ਗੱਲਾਂ ਹੋਈਆਂ ਨੇ, ਬੇਅਦਬੀਆਂ ਹੋਈਆਂ ਜਾਂ ਅੰਗ ਗੁਰੂ ਸਾਹਿਬ ਦੇ ਖਿਲਾਰੇ ਗਏ, ਉਹਦੇ ਵਿੱਚ ਉਹ ਇਨਵੋਲਵ ਆ, ਤੇ ਉਹਨੂੰ ਵਾਅਦਾ ਮਾਫ ਗਵਾਹ ਬਣਾਉਣਾ ਇਹ ਕਿੱਡੀ ਸ਼ਰਮ ਦੀ ਗੱਲ ਆ। ਵੀ ਮੈਂ ਤੇ ਕਹਾਂਗਾ ਕਿ ਇਹ ਮੌਜੂਦਾ ਸਰਕਾਰ ਜਿਹੜੀ ਪੰਜਾਬ ਦੀ, ਇਹ ਇੱਕ ਰਾਜਨੀਤੀ ਦੀ ਖੇਡ ਖੇਡ ਰਹੀ ਆ, ਨਾ ਤੇ ਡਿਵੈਲਪਮੈਂਟ ਕਰਦੀ ਆ ਤੇ ਨਾ ਇਹਨਾਂ ਕੋਲ ਡਿਵੈਲਪਮੈਂਟ ਹੋਈ ਆ। ਔਰ ਇਸ ਵੇਲੇ 70-75 ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਇਹਨਾਂ ਲੈ ਲਿਆ ਹੋਇਆ ਵਾ, ਕਰਜ਼ਾ ਲਾਇਆ ਕੇ ਤੇ ਉਹ ਡਿਵੈਲਪਮੈਂਟ ਤੇ ਲਾਇਆ ਨਹੀਂ, ਉਹ ਕਰਜ਼ਾ ਲਿਆ ਤੇ ਗਿਆ ਕਿੱਥੇ, ਉਹ ਪੈਸਾ ਲਾਇਆ ਕਿੱਥੇ? ਡਾਕਟਰ ਸਾਹਿਬ, ਜਾਂਦੇ ਜਾਂਦੇ ਥੋੜ੍ਹਾ ਜਿਹਾ ਹੋਰ ਸਵਾਲ ਬਣਦਾ ਆ, ਕਰ ਲਈਏ ਕਿ ਭਗਵੰਤ ਮਾਨ ਜੀ ਨੇ ਇੱਕ ਦਾਅਵੇ ਕੀਤੇ ਸੀਗੇ ਕਿ ਬਿਜਲੀ ਦੇ ਬਿੱਲ ਜਿਹੜੇ ਆ ਤੁਹਾਨੂੰ ਜ਼ੀਰੋ ਆਉਣਗੇ, ਪਰ ਲੋਕੀ ਇਸ ਵੇਲੇ ਪਿੱਟ ਉੱਠੇ ਨੇ ਕਿ ਗਰੀਬ ਵੀ ਜਿਹੜਾ ਕਹਿਣ ਡਿਆ ਇੱਕ ਕੱਟ ਲੱਗਦੇ, ਦੂਜੇ 6-6 7-7 ਹਜ਼ਾਰ ਜਿਹੜੇ ਨੇ ਲੋਕਾਂ ਦੇ ਬਿਜਲੀ ਦੇ ਬਿੱਲ ਆਉਣ ਰਹੇ ਨੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗਾ ਕਿ ਅਕਾਲੀ ਦਲ ਖੇਤਰੀ ਪਾਰਟੀ ਹੈ, ਇਹਨੂੰ ਪੰਜਾਬ ਦੇ ਹਿੱਤਾਂ ਲਈ ਮਜ਼ਬੂਤੀ ਨਾਲ ਉੱਭਰਨਾ ਚਾਹੀਦਾ ਹੈ।
ਹੂੰ
ਔਰ ਤੁਹਾਨੂੰ ਇਹ ਪਤਾ ਹੀ ਹੋਏਗਾ ਕਿ ਭਗਵੰਤ ਮਾਨ ਜਿਹੜੀ ਆਪ ਪਾਰਟੀ ਇਹ ਨਵੀਂ ਆਈ ਹੈ, ਲੋਕਾਂ ਨੇ ਇੱਕ ਬਦਲ ਵੇਖਣ ਲਈ ਇਹਨਾਂ ਨੂੰ ਮੌਕਾ ਦਿੱਤਾ ਸੀ, ਪਰ ਇਹਨਾਂ ਨੇ ਵਾਅਦੇ ਇਹੋ ਜਿਹੇ ਕੀਤੇ ਆ ਕਿ ਉਹ ਵਾਅਦੇ ਕੰਪਲੀਟ ਹੀ ਨਹੀਂ ਕਰ ਸਕੇ। ਜਿਵੇਂ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇਣਾ ਸੀ ਔਰ ਇਹ ਇਹਨਾਂ ਨੇ ਐਕਸਪਲਾਈਟੇਸ਼ਨ ਕੀਤੀ ਹੈ ਔਰਤਾਂ ਨਾਲ। ਔਰ ਦੂਜਾ ਇਹ ਹੈ ਕਿ ਬਿਜਲੀ ਦੀ ਗੱਲ ਤੇ ਤੁਸੀਂ ਛੱਡੋ, ਕਿਸਾਨਾਂ ਦੇ ਬਾਰੇ ਵੀ ਇਹਨਾਂ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਸਬਸਿਡੀਆਂ ਦੇਣ ਦੇ ਔਰ ਜਿਹੜੀ ਇਹ MSP ਹੈ, ਲੇਕਿਨ ਇਹ ਠੁੱਸ ਹੋ ਕੇ ਰਹਿ ਗਏ ਹੈ। ਔਰ ਮੈਂ ਤੇ ਭਵਿੱਖ ਵਿੱਚ ਇਹੀ ਦੱਸਾਂਗਾ ਕਿ ਪੰਜਾਬ ਵਿੱਚ ਅਕਾਲੀ ਦਲ ਬੜੀ ਮਜ਼ਬੂਤੀ ਨਾਲ ਉੱਭਰੇਗਾ, ਆਪ ਜਿਹੜੀ ਹੈ ਉਹ ਠੋਸ ਹੋ ਕੇ ਰਹਿ ਜਾਏਗੀ। ਇਹਨਾਂ ਦਾ ਮੁਕਾਬਲਾ ਸਿਰਫ ਕਾਂਗਰਸ ਨਾਲ ਹੋਵੇਗਾ। ਔਰ ਮੈਂ Sab Rang TV ਰਾਹੀਂ ਫਿਰ ਇੱਕ ਵਾਰ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਇਹ ਤੁਹਾਡੀ ਮਾਂ ਪਾਰਟੀ ਹੈ, ਇਹਨੇ ਹੀ ਪੰਜਾਬ ਦੇ ਹਿੱਤਾਂ ਦਾ ਰਾਖੀ ਕਰਨੀ ਹੈ। ਔਰ ਮੈਂ ਇਹ ਕਹਾਂਗਾ ਹਰ ਪੰਜਾਬੀ ਨੂੰ ਜਿਹੜਾ ਹੈ ਮਜ਼ਬੂਤੀ ਨਾਲ ਉੱਭਰ ਕੇ ਅਕਾਲੀ ਦਲ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਹੈ, ਤਾਂ ਕਿ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੇ ਭਵਿੱਖ ਨੂੰ ਬਚਾਇਆ ਜਾ ਸਕੇ।
ਦੋਸਤੋ, ਇਹ ਸਨ ਕੁਝ ਮੁੱਦੇ ਜਿਹੜੇ ਅੱਜ ਵਿਚਾਰੇ ਗਏ ਨੇ ਔਰ ਇਹਨਾਂ ਤੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਡਾਕਟਰ ਸੁਰਿੰਦਰ ਸਿੰਘ ਜੀ ਗਿੱਲ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਔਰ ਮੈਂ ਕਹਿੰਦਾ ਵੀ ਕਈ ਬਹੁਤ ਸਾਰੀਆਂ ਗੱਲਾਂ, ਤਕਰੀਬਨ ਸਾਰੀਆਂ ਗੱਲਾਂ ਇਹਨਾਂ ਦੀਆਂ ਸੱਚਾਈ ਦੇ ਆਧਾਰ ਤੇ ਨੇ। ਆਉਣ ਵਾਲੇ ਸਮੇਂ 'ਚ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ, ਮਿਹਰਬਾਨੀ।